ਹਾਂਜੀ, ਨਮਨ ਜੀ, ਅਠਾਰਾਂ ਅਕਤੂਬਰ ਨੂੰ ਧੰਨ ਦਿਵਸ ਜਿਹਨੂੰ ਮਨਾਉਂਦੇ ਨੇ ਸਾਰੇ ਲੋਕ। ਇਹ ਵੈਸੇ ਸਿੱਖ ਨਹੀਂ ਮਨਾਉਂਦੇ ਹੈਗੇ, ਮਤਲਬ ਹੋਰ ਸਾਰੇ ਲੋਕ ਇਹਨੂੰ ਬਹੁਤ ਜ਼ਿਆਦਾ ਮਹੱਤਵ ਨਾਲ ਮਨਾਉਂਦੇ ਨੇ, ਪਰ ਅੱਜ ਕੱਲ੍ਹ ਤਾਂ ਜਿਹਨੂੰ ਦੇਖੋ ਪ੍ਰੋਬਲਮ ਸਾਰੇ ਮਨਾਉਂਦੇ ਨੇ, ਹੈ ਕਿ ਨਹੀਂ? ਜਿੱਥੋਂ ਕੋ ਬਾਣੀ ਦੇ ਨਾਲ ਨਾਲ ਕਹਿੰਦਾ ਸਾਡਾ ਕਿਤੋਂ ਭਲਾ ਹੋ ਜਾਵੇ, ਬਾਣੀ ਜ਼ਰੂਰੀ ਹੈ। ਮੈਂ ਪਹਿਲਾਂ ਦਿਨ ਤੋਂ, ਜਿੱਦਣ ਪਹਿਲੇ ਦਿਨ ਵੀਡੀਓ ਸਟਾਰਟ ਕੀਤੀ, ਆਪਾਂ ਆਉਣ ਲੱਗੀ ਹਾਂ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਤੁਸੀਂ ਹੈਗੇ ਹੋ, ਸਾਰੇ ਧਰਮਾਂ ਦੀਆਂ ਬਾਣੀਆਂ ਨੇ, ਆਪੋ ਆਪਦੇ ਧਰਮ ਦੀ ਬਾਣੀ ਜ਼ਰੂਰ ਪੜ੍ਹੋ। ਕਿ ਸੁੱਕੀ ਚੀਜ਼ ਫਾਇਦਾ ਨਹੀਂ ਕਰਦੀ। ਜਦੋਂ ਆਪਾਂ ਨੇ ਕੋਈ ਫਸਲ ਬੀਜਣੀ ਤਾਂ ਪਾਣੀ ਵੀ ਜ਼ਰੂਰੀ ਆ ਦੇਣਾ। ਜਿਹੜੀ ਬਾਣੀ ਆ, ਇਹ ਪਾਣੀ ਦਾ ਕੰਮ ਕਰਦੀ ਆ। ਜਿਹੜੇ ਇਹ ਚੀਜ਼ਾਂ ਨੇ, ਇਹਨਾਂ ਨੂੰ ਪੁੰਗਰਨ ਦਾ ਮੌਕਾ ਤਾਂ ਹੀ ਮਿਲੂਗਾ ਜੇ ਤੁਸੀਂ ਪਾਣੀ ਦੇਵੋਗੇ, ਚਾਹੇ ਦੀਵਾ। ਹੁਣ ਤੁਸੀਂ ਕਹੋਗੇ ਪਾਣੀ ਨੂੰ ਦੀਵਾ ਨਹੀਂ, ਜਿਹੜੀ ਬਾਣੀ ਆ ਨਾ, ਉਹਦਾ ਸਹਾਰਾ ਜ਼ਰੂਰੀ ਲਵੋ। ਜਿੰਨੇ ਵੀ ਮੇਰੇ ਨਾਲ ਪਰਿਵਾਰ ਜੁੜੇ ਹੋਏ ਨੇ, ਜਿਨ੍ਹਾਂ ਦਾ ਵੀ ਕੰਮ ਬਣੇ ਨੇ, ਸਾਰੇ ਬਾਣੀ ਪੜ੍ਹਦੇ ਨੇ। ਉਹ ਦੱਸਦੇ ਨੇ ਵੀ ਅਸੀਂ ਬਾਣੀ ਵੀ ਪਹਿਲੇ ਦਿਨ ਤੋਂ ਕਹਿੰਦੇ ਅਸੀਂ ਬਾਣੀ ਪੜ੍ਹਦੇ, ਤਿੰਨ ਤਿੰਨ ਵਜੇ ਉੱਠ ਕੇ। ਕੋਈ ਕਹਿੰਦਾ ਮੈਂ ਅੱਠ ਬਾਣੀਆਂ ਦਾ ਪਾਠ ਕਰਦਾ, ਕੋਈ ਕਹਿੰਦਾ ਮੈਂ ਪੰਜ ਦਾ ਕਰਦਾ, ਚਲੋ ਜਿੰਨੀ ਜਿੰਨੀ ਅਗਲੀ ਸਰਦਾ ਵਾ, ਹੈ ਕਿ ਨਹੀਂ? ਤੇ ਪਰ ਉਹ ਸਾਰੇ ਉਹਨਾਂ ਲੋਕਾਂ ਦੇ ਬਹੁਤ ਜਲਦੀ ਕੰਮ ਠੀਕ ਹੋਏ ਨੇ ਜਿਹੜੇ ਬਾਣੀ ਪੜ੍ਹਦੇ ਨੇ, ਕਿ ਬਾਣੀ ਜ਼ਰੂਰੀ ਆ। ਦੇਖੋ, ਭਾਵੇਂ ਮੈਂ ਕਹਿੰਦੀ ਆ ਵੀ ਮੈਂ ਧਰਮ ਤੋਂ ਉੱਪਰ ਆ, ਮੈਂ ਧਰਮਾਂ ਨੂੰ ਨਹੀਂ ਇੰਨਾ ਜ਼ਿਆਦਾ ਅਹਿਮੀਅਤ ਦਿੰਦੀ, ਪਰ ਮੈਂ ਫੇਰ ਵੀ ਰੱਬ ਨੂੰ ਧਿਆਉਣੀ ਉੱਠ ਕੇ, ਉਸ ਅਕਾਲ ਪੁਰਖ ਦੇ ਪਰਮਾਤਮਾ ਦੇ ਚਰਨਾਂ ਵਿੱਚ ਮੈਂ ਆਪਦਾ ਜਿੰਨਾ ਕੁ ਮਾਲਕ ਮੈਨੂੰ ਬੈਠਣ ਦਾ ਸਮਾਂ ਦਿੰਦਾ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਰੀ ਢੂਹੀ ਦੀ ਪ੍ਰੋਬਲਮ ਆ। ਪਹਿਲਾਂ ਤਾਂ ਮੈਂ ਸੱਤ ਸੱਤ ਘੰਟੇ ਵੀ ਬੈਠ ਜਾਂਦੀ ਸੀ, ਕਿ ਜਦ ਤੋਂ ਮੇਰਾ ਇੱਕ ਐਕਸੀਡੈਂਟ ਹੋਇਆ ਤੇ ਦੇਖੋ ਫਿਰ ਵੀ ਮੈਨੂੰ ਡਾਕਟਰਾਂ ਦਾ ਜਵਾਬ ਦਿੱਤਾ ਹੋਇਆ ਬਿਲਕੁਲ ਵੀ ਇਹ ਤੁਰ ਨਹੀਂ ਸਕਦੀ। ਰਹਿਮਤ ਪਰਮਾਤਮਾ ਦੀ, ਸੱਚੇ ਪਾਤਸ਼ਾਹ ਰੱਬ ਦੀ। ਜਦੋਂ ਪਹਿਲਾਂ ਤਾਂ ਗੱਲ ਇੱਕ ਆਪਣਾ ਹਿਰਦਾ ਸਾਫ਼ ਰੱਖੋ, ਤੁਹਾਨੂੰ ਕੋਈ ਮਾੜਾ ਕਹਿੰਦਾ ਕਹੀ ਜਾਵੇ, ਹੈਂ, ਲੋਕਾਂ ਦੀ ਆਦਤ ਹੁੰਦੀ ਆ। ਤੁਸੀਂ ਪਲਟਵਾਂ ਅਗਲੇ ਨੂੰ ਮਾੜਾ ਨਹੀਂ ਕਹਿਣਾ ਕਦੇ ਵੀ। ਤੁਹਾਡਾ ਕੋਈ ਮਾੜਾ ਕਰ ਗਿਆ, ਕੋਈ ਨਾ, ਉਹ ਮਾਲਕ ਕੋਈ ਟਾਈਮ ਸੀ ਮਾੜਾ ਹੈ। ਇਹ ਜਿਹੇ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਬਹੁਤ ਜ਼ਰੂਰੀ। ਕਿਸੇ ਦਾ ਮਨ ਨਾ ਦੁਖੀ ਕਰੋ, ਦਿਖਾਓ। ਵੱਧ ਤੋਂ ਵੱਧ ਜੇ ਹੋ ਸਕਦਾ ਘਰ ਦੇ ਵਿੱਚ ਸ਼ਰਾਬ, ਮੀਟ, ਆਂਡਾ ਨਾ ਵਾੜੋ, ਮਦਰਾ ਜੋ ਵੀ ਹੈ। ਜੇ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਦੇ ਤਾਂ ਕਾਫੀ ਹੱਦ ਤੱਕ ਜਿਹੜੇ ਦੇਵੀ ਦੇਵਤੇ ਨੇ ਜਾਂ ਕੋਈ ਵੀ ਇਹੋ ਜਿਹੀਆਂ ਚੀਜ਼ਾਂ ਨੇ, ਉਹ ਘਰ ਦੇ ਵਿੱਚ ਜਿਹੜਾ ਆਪਦਾ ਫਿਰਕਾ ਉਹ ਘਟਾ ਦਿੰਦੇ ਨੇ। ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਜਿਹੜੀਆਂ ਮਾੜੀਆਂ ਚੀਜ਼ਾਂ ਨੇ ਨਕਾਰਾਤਮਕ, ਉਹ ਜ਼ਿਆਦਾ ਆਪਦੇ ਘਰ ਦੇ ਉੱਤੇ ਤੁਹਾਡੇ ਹਮਲਾ ਬੋਲਦੀਆਂ ਨੇ। ਦੇਖੋ, ਹੁਣ ਤੁਸੀਂ ਛੇ ਦੀਵੇ ਲੈਣੇ ਨੇ।
ਜਿਹੜੀ ਅਠਾਰਾਂ ਅਕਤੂਬਰ ਹੁਣ ਆ ਰਹੀ ਹੈ, ਦੀਵਾਲੀ ਤੋਂ ਪਹਿਲਾਂ ਅਠਾਰਾਂ ਤਰੀਕ, ਤੁਸੀਂ ਉਹਨੂੰ ਪੰਜ ਦੀਵੇ, ਪਹਿਲੇ ਦੀਵੇ ਦੇ, ਹਾਂਜੀ ਗੌਰ ਨਾਲ ਸੁਣਿਓ ਹੁਣ, ਪਹਿਲੇ ਦੀਵੇ ਦੇ ਵਿੱਚ ਦੋ ਲੌਂਗ, ਦੂਜੇ ਦੀਵੇ ਦੇ ਵਿੱਚ ਦੋ ਹਰੀਆਂ ਇਲਾਇਚੀਆਂ, ਤੀਜੇ ਦੀਵੇ ਦੇ ਵਿੱਚ ਦੋ ਸਾਬਤ ਕਾਲੀਆਂ ਮਿਰਚਾਂ, ਚੌਥੇ ਦੀਵੇ ਦੇ ਵਿੱਚ ਕਪੂਰ ਭੀਮ ਸੈਨ ਥੋੜ੍ਹਾ ਜਿਹਾ, ਪੰਜਵੇਂ ਦੀਵੇ ਦੇ ਵਿੱਚ ਚੰਦਨ ਪਾਊਡਰ। ਇਹ ਪੰਜੇ ਦੀਵੇ ਤੁਸੀਂ ਅਠਾਰਾਂ ਤਰੀਕ ਦੀ ਸ਼ਾਮ ਨੂੰ ਆਪਦਾ ਮੁੱਖ ਗੇਟ ਆ ਜਿਹੜਾ ਤੁਹਾਡਾ, ਤੁਸੀਂ ਆਪਦੇ ਐਂਟਰ ਹੁੰਦੇ ਹੋ ਸੜਕ ਤੋਂ ਜਾਂ ਬੀਹੀ ਤੋਂ ਜਾਂ ਤੁਹਾਡਾ ਕਿਤੇ ਵੀ ਮੁੱਖ ਗੇਟ ਹੈ ਜਿਹਨੂੰ ਆਪਾਂ ਵਿਹੜੇ ਵਾਲਾ ਗੇਟ ਕਹਿੰਦੇ ਆ, ਆਪਾਂ ਅੰਦਰ ਵੜਦੇ ਹਾਂ। ਬਾਕੀ ਤਾਂ ਆਪਣੇ ਮਕਾਨ ਦਾ ਗੇਟ ਨਹੀਂ, ਜਿਹੜਾ ਮੁੱਖ ਗੇਟ ਆਪਣਾ ਸੜਕ 'ਤੇ ਲੱਗਦਾ, ਬੀਹੀ 'ਤੇ ਲੱਗਦਾ, ਕਿਤੇ ਵੀ ਤੁਹਾਡਾ ਗੇਟ ਲੱਗਦਾ, ਉਸ ਗੇਟ ਦੇ ਬਾਹਰਲੇ ਪਾਸੇ ਪੰਜੇ ਦੀਵੇ ਜਗਾ ਦੇਣੇ ਨੇ। ਫਿਰ ਜਿਹੜਾ ਛੇਵਾਂ ਦੀਵਾ, ਇਹ ਤੁਸੀਂ ਕਿੱਥੇ ਜਗਾਉਣਾ? ਇਹ ਹੈਗਾ ਘਰ ਦੇ ਵਾਸੂ ਦੇਵ ਵਾਸਤੇ। ਜਿਹੜੇ ਕਹਿੰਦੇ ਵਾਸੂ ਦੇਵ, ਅਸੀਂ ਕਿਹੜਾ ਘਰ ਆਪਾਂ ਪੁੱਛ ਕੇ ਪਾਉਂਦੇ ਹਾਂ, ਆਪਾਂ ਤਾਂ ਉਹੀ ਬਣਾ ਲੈਂਦੇ ਹਾਂ, ਆਪਾਂ ਕਿਹੜਾ ਕਿਸੇ ਸਲਾਹ ਲੈਂਦੇ। ਕਈ ਵਾਰ ਇਹ ਵੀ ਗੱਲ ਹੋ ਜਾਂਦੀ ਹੈ ਨਾ, ਅੱਜ ਕੱਲ੍ਹ ਤਾਂ ਕਹਿੰਦੇ ਇੱਥੇ ਨਹੀਂ ਬਣਾਉਣਾ ਸੀ ਲੈਟਰੀਨ, ਇੱਥੇ ਨਹੀਂ ਸੀ ਬਾਥਰੂਮ ਬਣਾਉਣਾ, ਇੱਥੇ ਨਹੀਂ ਸੀ ਰਸੋਈ ਬਣਾਉਣੀ, ਇੱਥੇ ਬੈੱਡਰੂਮ ਨਹੀਂ ਸੀ ਬਣਾਉਣਾ। ਚਲੋ ਇਹ ਆਪਾਂ ਨੂੰ ਕਈ ਵਾਰੀ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ, ਆਪਾਂ ਤਾਂ ਜਿਵੇਂ ਨਕਸ਼ਾ ਬਣ ਗਿਆ ਤੇ ਉਵੇਂ ਆਪਾਂ ਮਕਾਨ ਬਣਾ ਲੈਂਦੇ ਹਾਂ। ਜਿਹੜਾ ਵਾਸੂਦੇਵ ਕਹਿੰਦੇ ਨੇ ਉਹਦੇ ਲਈ ਬਹੁਤ ਹੀ ਵਧੀਆ ਇਹ ਜਿਹੜਾ ਹੈਗਾ ਆਪਾਂ, ਜੇ ਤੁਸੀਂ ਅਠਾਰਾਂ ਤਰੀਕ ਵਾਲੇ ਦਿਨ ਕਰਦੇ ਹੋ, ਸ਼ੁੱਕਰਵਾਰ ਨੂੰ ਤੁਸੀਂ ਹੁਣ ਜਿਹੜਾ ਦੀਵਾ ਲਾਉਣਾ ਉਹ ਦੱਖਣ ਦਿਸ਼ਾ ਦੇ ਵਿੱਚ ਲਾਉਣਾ, ਸਰ੍ਹੋਂ ਦੇ ਤੇਲ ਦਾ ਭਰ ਕੇ ਦੱਖਣ ਦਿਸ਼ਾ ਦੇ ਵਿੱਚ। ਫੇਰ ਦੇਖਿਓ ਘਰ ਦੇ ਵਿੱਚੋਂ ਬਿਮਾਰੀ ਖਤਮ ਹੁੰਦੀ, ਘਰ ਦੇ ਵਿੱਚ ਦੌਲਤ ਆਉਂਦੀ, ਧਨ ਦੌਲਤ, ਘਰ ਦੇ ਵਿੱਚੋਂ ਕਲੇਸ਼ ਖਤਮ ਹੁੰਦਾ, ਜਾਂ ਹੋਰ ਕਈ ਕਿਸਮ ਦੇ ਛੋਟੇ ਛੋਟੇ ਪ੍ਰੋਬਲਮਾਂ ਹੁੰਦੀਆਂ ਨੇ, ਸਾਰੀਆਂ ਉਹਨਾਂ ਪ੍ਰੋਬਲਮ ਦਾ ਹੱਲ ਹੋ ਜੂ ਜੇ ਤੁਸੀਂ ਅਠਾਰਾਂ ਤਰੀਕ ਨੂੰ ਇਹ ਛੇ ਦੀਵੇ ਲਗਾਉਣੇ। ਪੰਜ ਪੰਜ ਦੀਵੇ ਮੁੱਖ ਗੇਟ 'ਤੇ ਜਿਹੜਾ ਤੁਹਾਡਾ ਸੜਕ ਤੋਂ ਤੁਸੀਂ ਐਂਟਰ ਹੁੰਦੇ ਹੋ ਅੰਦਰ, ਤੇ ਛੇਵਾਂ ਦੀਵਾ ਤੁਸੀਂ ਦੱਖਣ ਦਿਸ਼ਾ ਵਿੱਚ ਲਾਉਣਾ ਸ਼ਾਮ ਨੂੰ, ਅਠਾਰਾਂ ਅਕਤੂਬਰ ਨੂੰ ਸ਼ਾਮ ਨੂੰ। ਯਾਦ ਰੱਖਿਓ, ਵਾਰ-ਵਾਰ ਤੁਸੀਂ ਕਮੈਂਟ ਕਰ ਦਿਓ, ਕਈ ਵਾਰੀ ਮੇਰੇ ਤੇ ਕਮੈਂਟ ਛੁੱਟ ਜਾਂਦੇ ਨੇ, ਮੈਂ ਨਹੀਂ ਪੜ੍ਹਦੀ ਕਿਉਂ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ। ਮੈਂ ਵੈਸੇ ਵੀ ਕਮੈਂਟ ਨਹੀਂ, ਇੰਨਾ ਰਿਸਕ ਨਹੀਂ ਲੈਂਦੀ ਮੈਂ ਕਮੈਂਟਾਂ ਉੱਤੇ, ਕਿ ਮੈਨੂੰ ਇਹ ਹੁੰਦਾ ਵੀ ਜਿਹੜੀ ਮੈਂ ਵੀਡੀਓ ਪਾਉਣੀ ਹੋਵੇ ਪਾਏ ਦੇਣੀ, ਉਹ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ ਮੇਰੀ ਵੀਡੀਓ। ਇਹ ਨਹੀਂ ਹੁੰਦਾ ਵੀ ਕਿਸੇ ਲਈ ਅਲੱਗ ਵੀਡੀਓ ਹੁੰਦੀ ਹੈ। ਪਹਿਲਾਂ ਤਾਂ ਤੁਸੀਂ ਗੱਲਾਂ ਧਿਆਨ ਨਾਲ ਸੁਣ ਲਿਆ ਕਰੋ। ਇਹ ਜਿਹੜਾ ਕਾਨੂੰਨ ਆ, ਜੱਜ ਦਾ ਕਾਨੂੰਨ, ਦੇਖੋ ਸਾਰਿਆਂ ਤੇ ਇੱਕੋ ਜਿਹਾ ਲਾਗੂ ਹੁੰਦਾ ਨਾ, ਇਕੱਲੇ ਇਕੱਲੇ ਤੇ ਤਾਂ ਨਹੀਂ ਹੁੰਦਾ, ਧਾਰਾ ਜ਼ਰੂਰ ਅੱਡੋ ਅੱਡੀ ਹੁੰਦੀ ਆ।
ਬਸ ਸਰਕਾਰ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਆ। ਇਹ ਜਿਹੜੇ ਪਾ ਨੇ ਕਿਹੜਾ ਮੇਰੇ ਬਾਪ ਦੇ ਨੇ ਜਾਂ ਮੇਰੇ ਨੇ ਜਾਂ ਕਿਸੇ ਦੇ ਇਕੱਲੇ ਦੇ, ਕਿਸੇ ਦੇ ਨਹੀਂ ਹੈਗੇ। ਇਹ ਜੁਗੋ ਜੁਗੋ ਤੱਕ ਚੱਲੇ ਹਨ। ਇੱਕ ਗੱਲ ਜ਼ਰੂਰ ਆ, ਜਦੋਂ ਮੈਂ ਪੈਸੇ ਲੈਣ ਲੱਗੀ, ਬਹੁਤ ਗਲਤ ਕੰਮ ਹੈ। ਚਾਹੇ ਮੈਂ ਆ, ਮੈਂ ਆਪਦੇ ਉੱਤੇ ਮਿਸਾਲ ਦਿੰਦੀ ਹਾਂ ਤੁਹਾਨੂੰ, ਇਹਨਾਂ ਚੀਜ਼ਾਂ ਦੇ ਪੈਸੇ ਲੈਣੇ ਬਹੁਤ ਗਲਤ ਨੇ। ਇਹਨਾਂ ਚੀਜ਼ਾਂ ਦੇ ਤੁਹਾਡੇ ਕੋਲੋਂ ਲੋਕੀ ਲੱਖਾਂ, ਜਿਹੜਾ ਤਕੜਾ ਬੰਦਾ ਲੱਖਾਂ ਹੀ ਪੈਸੇ ਉਹਨਾਂ ਕੋਲੋਂ ਲੈਂਦੇ ਨੇ, ਮਾੜੇ ਕੋਲੋਂ ਸੌਆਂ ਤੋਂ ਸਟਾਰਟ ਹੋ ਕੇ ਇਕਵੰਜਾ ਸੌ, ਗਿਆਰਾਂ ਹਜ਼ਾਰ, ਫਿਰ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਇਕੱਤੀ ਜਾਂ ਇਕਵੰਜਾ ਹਜ਼ਾਰ 'ਚ। ਮੇਰੇ ਕੋਲ ਮੈਸੇਜ ਆਉਂਦੇ ਨੇ, ਲੱਖ ਲੱਖ ਰੁਪਈਆ ਦੇਣ ਵਾਲੇ ਵੀ ਨੇ, ਜਿਨ੍ਹਾਂ ਦੇ ਕੰਮ ਮਾਲਕ ਨੇ ਬਣਾਏ ਨੇ। ਪਰ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਕਰਨ ਕਰਾਉਣ ਵਾਲਾ ਭਗਵਾਨ ਆ। ਮੈਂ ਕੋਈ ਦੇਵੀ ਨਹੀਂ, ਕੋਈ ਮੈਂ ਪੀਰ ਨਹੀਂ, ਕੋਈ ਮੈਂ ਪੈਗੰਬਰ ਨਹੀਂ, ਇੱਕ ਮੈਂ ਆਮ ਜਿਹਾ ਇਨਸਾਨ ਆ। ਮੇਰੇ ਤਾਂ ਬਹਿੰਦੀ ਉੱਠਦੀ ਦੇ ਆਪ ਛਿੱਤਰ ਪੈਂਦੇ ਨੇ, ਹੈ ਕਿ ਨਹੀਂ? ਕੰਮ ਲੇਟ ਕਰਤਾ, ਰੋਟੀ ਨਹੀਂ ਫੜਾਈ, ਤੂੰ ਵੀਡੀਓ ਬਣਾਉਂਦੀ ਸੀ, ਉਹ ਭਈਆ ਚਾਹ ਨੂੰ ਹਾਕਾਂ ਮਾਰਦਾ ਸੀ, ਤੂੰ ਤਾਂ ਵੀਡੀਓ ਨੂੰ ਬਣਾਉਣ ਲੱਗੀ, ਤੇਰੇ ਤਾਂ ਵੀਡੀਓ ਦੀ ਅੱਗ ਲੱਗੀ ਰਹਿੰਦੀ ਆ, ਜਾਂ ਕੁਛ ਮੇਰੇ ਨਾਲ ਸਰਦੜੀ ਹੋਈ ਜਾਂਦਾ, ਇਹ ਦੇਖ ਲਓ, ਹੈ ਕਿ ਨਹੀਂ? ਪਰ ਇਹ ਚਲੋ ਠੀਕ ਆ, ਕੋਈ ਟਾਈਮ ਸੀ ਜਿਹਦੇ ਨਾਲ ਆਪਾਂ ਇੱਧਰ ਨੂੰ ਲੱਗੇ। ਅਤੇ ਪਹਿਲਾਂ ਤਾਂ ਕਿਸੇ ਨੇ ਮੈਨੂੰ ਡਿਪਰੈਸ਼ਨ ਚੋਂ ਕੱਢਣ ਲਈ ਲਾਇਆ ਸੀ, ਅਤੇ ਫਿਰ ਦੇਖੋ ਮੈਨੂੰ ਗ੍ਰੰਥ ਪਿਆ, ਬਾਬਾ ਜੀ ਨੇ ਸਲਾਹ ਦਿੱਤੀ ਵੀ ਭਲਾ ਵੀ ਕਰ, ਜੇ ਤੂੰ ਹੁਣ ਆਏਗੀ ਸੋਸ਼ਲ ਮੀਡੀਆ 'ਤੇ ਤੂੰ ਦੁਨੀਆ ਦਾ ਭਲਾ ਕਰ, ਪਰ ਪੈਸਾ ਬਿਨਾਂ ਲਏ। ਪੈਸਾ ਲੈ ਕੇ ਭਲਾ ਨਹੀਂ ਹੁੰਦਾ ਕਿਸੇ ਦਾ। ਜੇ ਆਪਾਂ ਪੈਸਾ ਲੈਂਦੇ ਉਹ ਤਾਂ ਫਿਰ ਮੇਰਾ ਇੱਕ ਠੱਗ ਠੱਗਾ ਹੋ ਗਿਆ ਨਾ। ਉਹ ਤਾਂ ਚੱਲ ਪੈਸੇ ਜਿਨ੍ਹਾਂ ਨੂੰ ਜ਼ਰੂਰਤ ਆ ਲੈਣਗੇ, ਜਿਹਦੇ ਕੋਲ ਰੱਬ ਨੇ ਛੱਤ ਦਿੱਤੀ ਆ, ਦੇਖੋ ਦੋ ਟਾਈਮ ਦੀ ਮਾਲਕ ਰੋਟੀ ਦੇ ਰਿਹਾ, ਕੱਪੜਾ ਦੇ ਰਿਹਾ, ਉਹਨੂੰ ਪੈਸਾ ਲੈਣ ਦੀ ਕੋਈ ਜ਼ਰੂਰਤ ਨਹੀਂ। ਹਾਂ, ਜਿਹੜਾ ਬੰਦਾ ਇਨਸਾਨ ਆ, ਜਿਹੜਾ ਦੁਕਾਨ ਕਰੀ ਬੈਠਾ, ਦੇਖੋ ਉਹਦੇ ਲਈ ਇਹ ਕਾਫੀ ਉਹਨੂੰ ਜ਼ਰੂਰਤਾਂ ਨੇ, ਉਹਨੇ ਬੱਚੇ ਵੀ ਵਿਆਹੁਣੇ ਨੇ, ਉਹਨੇ ਘਰ ਮਕਾਨ ਵੀ ਬਣਾਉਣਾ, ਉਹਨਾਂ ਲਈ ਇਹ ਚੀਜ਼ ਦੀ ਜ਼ਰੂਰਤ ਆ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਜ਼ਰੂਰਤ ਨਹੀਂ। ਜਿਹਦੇ ਕੋਲੇ ਸਰਦਾ ਵਰਦਾ ਸਭ ਕੁਝ ਆ, ਉਹਨੂੰ ਪੈ ਉਹ ਵੀ ਪੈਸੇ ਲਈ ਜਾਣ ਜੇ ਉਹਨਾਂ ਲਈ ਤਾਂ ਫਿਰ ਬਹੁਤ ਵੱਡੀ ਇੱਕ ਗਲਤੀ ਹੈ ਨਾ। ਆਪਾਂ ਇਹ ਗੱਲ ਮੈਂ ਕਹਿਣੀ ਆ ਵੀ ਜੇ ਤੁਹਾਡੇ ਕੋਲ ਸਭ ਕੁਝ ਆ, ਫਿਰ ਤੁਹਾਨੂੰ ਪੈਸੇ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਹੜੇ ਬੰਦਾ ਗਰੀਬ ਆ, ਇੱਕ ਬੰਦੇ ਨੇ ਕੋਈ ਆਪਣਾ ਕਾਰੋਬਾਰ ਤੋਰ ਲਿਆ, ਇੱਧਰਲੀ ਪਾਸੇ ਲੱਗ ਗਿਆ, ਹਾਂ ਉਹਦਾ ਤਾਂ ਫਿਰ ਕੋਈ ਜਾਂ ਸਾਧਨ ਹੀ ਨਹੀਂ ਹੈਗਾ। ਹੁਣ ਤੁਹਾਨੂੰ ਪਤਾ ਪੜ੍ਹੇ ਲਿਖੇ ਮੁੰਡੇ ਫਿਰਦੇ ਨੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ ਹੈਗੀ, ਹੈਂ, ਵਿਹਲੇ ਫਿਰਦੇ ਨੇ, ਉਹ ਆਪਦਾ ਇਹ ਕੰਮ ਕਰ ਲੈਂਦੇ ਨੇ, ਦੁਕਾਨਾਂ ਪਾ ਲੈਂਦੇ ਨੇ, ਕੋਈ ਗੱਲ ਨਹੀਂ, ਉਹਦੀ ਮਜਬੂਰੀ ਆ ਪੈਸੇ ਲੈਣੀ। ਇਹ ਵੀ ਸਮਝਣੀ ਪਊ ਰੋਟੀ ਰੋਜੀ ਕਿੱਥੋਂ ਖਾਊ ਇਨਸਾਨ, ਚੋਰੀ ਕਰੂਗਾ? ਨਹੀਂ, ਉਹਦੇ ਨੂੰ ਆਪਦੀ ਮਿਹਨਤ ਕਰਦਾ ਬੈਠ ਕੇ ਦਿਮਾਗ ਖਰਚਦਾ ਤਾਂ ਲੋਕਾਂ ਦੇ ਭਲੇ ਹੁੰਦੇ ਨੇ ਉਹਦੇ ਹੱਥੋਂ, ਤਾਂ ਲੋਕਾਂ ਉਹਨੂੰ ਪੈਸੇ ਦੇ ਜਾਂਦੇ ਨੇ ਚੰਦ ਪੈਸੇ, ਕਿ ਨਹੀਂ?